ਲਾਈਟ ਆਈ ਵੀ ਹੈ ਰਾਤ ਕੀ ਦਸ ਦੋ ਵਜੇ ਕੀ ਬਈ, ਤੇ ਪਨੀਰੀ ਵਾਲੇ ਚ ਚਲਾ ਦਈਏ ਪਾਣੀ, ਕਰ ਦਈਏ ਆਟੋਮੈਟਿਕ ਔਨ। ਵਾਹਿਗੁਰੂ। ਚਲੋ ਜੀ, ਬਾਕੀ ਕਰੇ ਵਾਲਾ ਆ ਗਿਆ ਬਈ, ਕਰਾ ਮਾਰ ਰਿਹਾ, ਉਹ ਦੇਖੋ ਚੱਲ ਰਿਹਾ। ਅਭੀ ਵੀ ਆਇਆ, ਤਕਰੀਬਨ ਦੋ ਦਿਨ ਬਾਅਦ ਆਇਆ। ਪਹਿਲਾਂ ਮਾਰ ਗਿਆ ਤਾਂ ਦੋ ਛੇ ਘੰਟੇ ਲਾ ਗਿਆ ਤਾਂ, ਇੱਕ ਇਸਮਾ ਮਾਰਿਆ ਤਾਂ ਕਿੱਲੇ ਮਾ, ਤੇ ਬਾਕੀ ਬਾਕੀ ਉਹ ਸੈਣੀਆਂ ਕੇ ਲਾਗ ਮਾਰਿਆ ਤਾਂ ਦੋ ਕਿੱਲਿਆਂ ਮਾ, ਇੱਕ ਆਪਾਂ ਨੇ ਪਨੀਰੀ ਵਾਲੇ ਮਾ ਮਰਵਾਇਆ ਤਾ ਇਸਮਾ। ਤੇ ਬਾਕੀ ਚੱਲ ਗਈ ਆਪਣੀ ਮੋਟਰ, ਪਾਣੀ ਭਰ ਦਈਏ ਬਾਈ। ਮਖਾਂ ਦੇਖਦੇ, ਬਾਕੀ ਮੌਸਮ ਦਾ ਪਤਾ ਨਹੀਂ, ਸ਼ਾਮ ਨੂੰ ਬੀਜ ਤਾਂ ਜੜਿਆ ਆ, ਸ਼ਾਮ ਨੂੰ ਦੇਖੂਗੇ, ਮਖਾਂ ਛਿੱਟਾ ਦੇ ਦੂੰਗੇ। ਬਾਕੀ ਦੇਖੋ ਲੇਵਲ ਕਿਹਾ ਜਾ, ਥੋੜਾ ਜਿਹਾ ਡਲੀ ਨਾ ਹੋਇਆ ਜੇ ਡਲੀ ਕੰਮ ਖਰਾਬ ਕਰਾ ਕਰੇ ਮਾ ਬਈ। ਖੇਤ ਬਰੀਕ ਹੋਣਾ ਚਾਹੀਦਾ ਜਮਾ ਬਿਲਕੁਲ। ਇਮਾ ਤਾਂ ਫੇਰ ਵੀ ਚਲੋ ਬਰੀਕ ਤੀ, ਡਲੀ ਨਹੀਂ ਤੀ ਇੰਨੀ ਹੈ। ਜਿਹੜੇ ਮੈਂ ਜ਼ਿਆਦਾ ਬੜਾ ਡਲਾ ਹੋਆ ਥੋੜਾ ਜਿਹਾ ਨਾ, ਫਿਰ ਡਲੇ ਦੇ ਉੱਪਰ ਨੂੰ ਘਿਸਰ ਜਾ ਕਰਾ, ਜਿੱਥੇ ਇਕੱਠੇ ਹੋ ਜਾਣ ਡਲੇ ਜੇ, ਤੇ ਲੇਬਲ ਨਹੀਂ ਸਹੀ ਆਉਂਦਾ ਬਈ। ਤੇ ਆਪਾਂ ਕਸੂਰ ਕਰੇ ਵਾਲੇ ਦਾ ਕੱਢਦੇ ਆ ਵੀ ਹਾਂ ਕਰਾ ਨਹੀਂ ਠੀਕ ਮਾਰਿਆ। ਆਪਣੇ ਪਾ ਥੋੜੇ ਜੇ ਵਿੱਚ ਕਬਾੜਾ ਪਿਆ ਤਾਂ ਫੂਕਣੇ ਨੂੰ, ਇਸ ਕਰਕੇ ਲੇਟ ਹੋ ਗਿਆ। ਨਹੀਂ ਜਦ ਮੀਂਹ ਪਿਆ ਤਾਂ ਜਦੇ ਵਾਹ ਹੋ ਜਾਂਦੇ ਨਾ, ਜੇ ਕਿਤੇ ਪਹਿਲਾਂ ਫੂਕਿਆ ਵਾ ਹੁੰਦਾ ਕਬਾੜ, ਫਿਰ ਬਹੁਤ ਸੋਹਣੇ ਬਰੀਕ ਬਣਨੇ ਤੇ। ਚਲੋ ਬਾਕੀ ਠੀਕ ਹੈ, ਇੰਨਾ ਡਲਾ ਤਾਂ ਨਹੀਂ ਹੈ ਬਹੁਤਾ, ਦੇਖੀ ਜਾਏਗੀ। ਬਾਕੀ ਇੱਕ ਵਾਰ ਭਰ ਦੇਣਾ ਆਪਾਂ ਨੇ ਸਵਾਰ ਕੇ ਕਿਆਰਾ, ਤੇ ਬਾਕੀ ਜਿਹੜਾ ਵਿੱਚ ਕਬਾੜ ਜਾਏ ਉਹ ਬਰਸੀਨ ਬਰਸੂਨ ਦਾ ਇੱਕ ਸਾਈਡ ਮਾ ਇਕੱਠਾ ਹੋ ਜਾਏਗਾ, ਹਵਾ ਚੱਲ ਰਹੀ ਹੈ, ਤੇ ਇਸ ਨੂੰ ਆਪਾਂ ਚੁੱਕ ਦੇਂਗੇ, ਨਹੀਂ ਫਿਰ ਬਰਾਨ ਕਰਾਏਗਾ ਪਨੀਰੀ ਮਾ, ਜੀਰੀ ਕੇ ਉੱਪਰ ਫਿਰ ਇਕੱਠਾ ਹੋ ਜਾਹਾ। ਬਾਕੀ ਡੌਲਾਂ ਦਾ ਆਪਾਂ ਨੇ ਐਨ ਪੱਕਾ ਕੰਮ ਕਰਿਆ ਵਾ, ਟਾਇਰ ਫੇਰੇ ਵੇ ਬਈ ਦੋਵੇਂ ਪਾਸੇ, ਚਾਰੇ ਪਾਸੇ ਟਾਇਰ ਫੇਰ ਫੇਰ ਕੇ ਫੇਰ ਡੌਲਾਂ ਦਈਆਂ ਮੀਆਂ, ਕੋਈ ਡੌਲ ਨਾ ਲੀਕ ਹੋਏਗੀ ਨਾ ਟੁੱਟੇਗੀ।
ਫੁੱਲ ਭਰ ਦੇਣਾ ਕਿਆਰਾ ਆਪਾਂ ਨੇ। ਫੁੱਲ ਭਰਿਆ ਵਾ ਵੈਸੇ, ਮਾੜਾ ਮੋਟਾ ਹੀ ਘਟੇਗਾ ਪਾਣੀ, ਬਾਕੀ ਦੇਖ ਲੈਂਗੇ, ਫਿਰ ਪਾ ਦੇਂਗੇ ਸ਼ਾਮ ਨੂੰ, ਲਾਈਟ ਆਊਗੀ ਉਹ ਘੰਟੇ ਖੰਡ ਵਾਲੀ। ਮੌਸਮ ਦਾ ਨਹੀਂ ਪਤਾ ਵੀ ਪੂਰਾ ਚੱਲ ਰਿਹਾ ਵੀ ਕਿਹੋ ਜਿਹਾ ਰਹੂਗਾ ਅੱਜ। ਬਾਕੀ ਦੇਖੋ ਅੰਬ ਨੂੰ ਅੰਬੀਆਂ ਚਾਰ ਵਾਸਤੇ, ਅੰਬੀ ਹੋ ਗਈ ਤਿਆਰ। ਇੱਕ ਸਾਲ ਛੱਡ ਕੇ ਲਗਾ ਬਈ ਇਸਨੂੰ ਅੰਬ, ਪਿਛਲੇ ਸਾਲ ਨਹੀਂ ਹੈ ਤੀ। ਤਾਂ ਆਪਣਾ ਚਾਰ ਕਾ ਵੀ ਬੜਾ ਕੰਮ ਕਾ ਕੰਮ ਦੇ ਉਹ ਗੈਲ, ਫਿਰ ਆਪਾਂ ਉੱਪਰੇ ਛੱਡ ਦੇ ਕਰਾਂ, ਫਿਰ ਇਸਕਾ ਟਪਕੂਆ ਲੱਗ ਜੇ ਕਰਾ ਬਈ ਟਪਕਾ, ਗੈਲ ਜੀਰੀ ਲਾਈ ਜਾਏ ਕਰਾਂ ਆਪਾਂ, ਗੈਲ ਆਪਣਾ ਅੰਬੀ ਚੂਸੀ ਜਾਏ ਕਰਾਂ। ਬਹੁਤ ਵਧੀਆ ਨਜ਼ਾਰਾ ਦੇ, ਸੋਹਣੀ ਅੰਬੀ ਹੋਆ ਬਈ, ਮਿੱਠੀ ਬਹੁਤ ਹੋਆ ਅੰਬੀ। ਅੰਬੀ ਤਾਂ ਬਸ ਇਸਕੀ ਅੱਡੀ ਕੇ ਰਹੇਗੀ ਬਾਕੀ ਜ਼ਿਆਦਾ ਬੜੀ ਨਹੀਂ, ਪਰ ਮਿੱਠੀ ਅੰਬੀ ਬਹੁਤ ਹੈ। ਇੱਕ ਇਸ ਤੇ ਪਰਲੇ ਪਾਸੇ ਖੜਿਆ, ਉਸ ਪਾ ਵੀ ਐਤਕੀ ਲੱਗੀਆਂ। ਖੈਰ ਟੱਕ ਲਾਏ ਤੇ ਆਪਾਂ ਨੇ ਦੀਵਾਲੀ ਨੂੰ, ਟੱਕ ਲਾਏ ਕਰੋ ਜਿਸ ਪਰ ਨਹੀਂ ਲੱਗਦੀ ਬਈ ਅੰਬੀਆਂ, ਲੱਗਣ ਲੱਗ ਜਾਵਾ। ਬਾਕੀ ਚਲੋ ਦੇਖਦੇ ਆਂ, ਕਰਦੇ ਆਂ ਆਟੋਮੈਟਿਕ ਬੰਦ, ਫਿਰ ਹੋਣੇ ਵਾਲਾ ਹੀ ਹੈ ਪਾਣੀ। ਕਿਆਰਾ ਗਿਆ ਭਰ ਬਈ, ਕਰਦੀ ਆਟੋਮੈਟਿਕ ਬੰਦ। ਬਾਕੀ ਖਾਊਗਾ ਤਾਂ ਥੋੜਾ ਬਹੁਤਾ ਹੀ, ਬਾਕੀ ਵਾਧੂ ਪਾ ਤਿਆ ਪਾਣੀ ਆਪਾਂ ਨੇ। ਤੇ ਇੱਧਰ ਬੈਂਗਣੀ ਵੀ ਕੱਢ ਰਹੀ ਹੈ ਫੁੱਲ, ਜਾਮਣ ਬਹੁਤ ਸੋਹਣੀ ਚੱਲ ਰਹੀ ਹੈ ਆਪਣੀ। ਇੱਕ ਨੂੰ ਤਾਂ ਸੇਕ ਜਿਹਾ ਲੱਗ ਗਿਆ ਉਦਣ, ਕਰਿਆ ਵੀ ਥਾ ਕਬਾੜਾ ਦੂਰ। ਤੇ ਬਾਕੀ ਮੌਸਮ ਦੇਖਦੇ ਬਈ ਕੀ ਕਰੇਗਾ। ਪੂਰਾ ਚੱਲ ਰਿਹਾ, ਦੱਸਿਆ ਵਾ ਤਾਂ ਖਰਾਬ ਹੈ ਹਨੇਰੀ ਨੂਰੀ, ਉੱਨੀ ਵੀਹ ਤਰੀਕ ਕਾ ਦੱਸਿਆ ਵਾ ਤਾਂ, ਅੱਜ ਵੀਹ ਤਰੀਕ ਹੋ ਗਈ। ਵਿੱਚ ਵਿੱਚ ਬਾਈ ਬਾਈ ਤੱਕ ਵੀ ਦੱਸ ਰਹੇ ਤੂਫਾਨ। ਬਾਕੀ ਕਬਾੜ ਹੋ ਗਿਆ ਇੱਕ ਸਾਈਡ ਮਾ ਇਕੱਠਾ, ਦੇਖੋ ਆਪਾਂ ਤੰਗਲੀ ਗੱਲ ਕੱਢ ਦੇਂਗੇ ਵੀ ਇਸਨੂੰ, ਵੈਸੇ ਹੱਥ ਗੈਲ ਵੀ ਨਿਕਲ ਜਾਏਗਾ, ਹੱਥ ਗੈਲ ਵੀ ਨਿਕਲ ਜਾਏਗਾ। ਤੰਗਲੀ ਗੈਲ ਐ ਇੱਕ ਸਾਈਡ ਮਾ ਇਕੱਠਾ ਜਿਹਾ ਕਰਕੇ ਖੁੰਝੇ ਜੇ ਮਾ ਤੰਗਲੀ ਮੰਗਾਵਾਂ ਸੁੱਖੂ ਪਤੇ। ਤੇ ਉਹ ਥੱਲੋਂ ਵੀ ਮਿੱਟੀ ਡੋਲ ਵਾ, ਥੋੜਾ ਜਿਹਾ ਜ਼ਿਆਦਾ ਹੀ ਪੈ ਗਿਆ ਪਾਣੀ ਵੀ, ਵੈਸੇ ਖਾ ਵੀ ਜਾਏਗਾ ਥੋੜਾ ਬਹੁਤਾ। ਚੱਲ ਸੁੱਖੂ ਨੂੰ ਕਰਦੇ ਆ ਫੋਨ, ਤੰਗਲੀ ਲਿਆਊਗਾ। ਇਸ ਤੇ ਪਰਾਂ ਪਰਾਂ ਦੋ ਕਿੱਲਿਆਂ ਮਾ ਮਾਰ ਗਿਆ ਤਾਂ ਪਹਿਲਾਂ, ਬਾਕੀ ਇਸ ਮਾ ਹੀ ਲੱਗਿਆ ਆ ਗਿਆ।
ਅੱਜ ਕਿੰਨੇ ਕੁ ਵਜੇ ਤੱਕ ਨਿਬੇੜੇਗਾ? ਸੱਤ, ਸਾਢੇ ਸੱਤ, ਅੱਠ, ਸਾਢੇ ਕੁ ਸੱਤ ਕਿੱਲੇ ਰਹੇ ਵੇ ਉਰੇ ਮਾਰਨੇ ਨੂੰ। ਉਹੀ ਤਕਰੀਬਨ ਹਨੇਰਾ ਹੋ ਜਾਏਗਾ ਉਰੀ। ਸੱਤ, ਦਸ ਘੰਟੇ ਤੋਂ ਲਗੇ ਜਾਏਂਗੇ ਕਮ ਸੇ ਕਮ ਸਾਢੇ ਸੱਤ ਕਿੱਲੇ ਵਾ। ਦੇਖੀ ਜਾਏਗੀ। ਬਾਕੀ ਪਰਾਂ ਪਏ ਆ ਵੀ ਉਧਰ ਵੀ ਮਾਰਨਾ ਕਰਾਲੀ ਵਾਲੇ ਖੇਤਾਂ ਵਾ। ਨਿਬੇੜ ਕੇ ਹੀ ਜਾਏਗਾ ਅੱਜ ਤਾਂ, ਕਹਿ ਤਾਂ ਰਿਹਾ ਨਿਬੜਵਾ ਲਿਓ ਕਹਿ ਰਿਹਾ। ਬਾਕੀ ਆਪਾਂ ਲਿਆ ਮੈਂ ਜਾ ਕੇ ਕਸੀਆਂ ਵਾ ਵਿੰਡੇ ਵੁੰਡੇ ਪਵਾ ਕੇ, ਭਈਏ ਵੀ ਆਵਾਂਗੇ। ਬਾਕੀ ਰੇਹ ਕਰਾਂ ਸ਼ੁਰੂ ਗੇਰਨਾ, ਫਿਰ ਆਪਾਂ ਇੱਧਰ ਹੀ ਤੇ ਕਰਾਂਗੇ ਸ਼ੁਰੂ। ਸੈਣੀਆਂ ਕੇ ਘਰ ਕੇ ਲਾਗ ਤੇ ਉੱਧਰ ਹੀ ਆ ਜਾਂਗੇ ਉਹਨਾਂ ਨੂੰ ਗੇਰਦੇ ਵੇ। ਇੱਧਰ ਹੀ ਤੇ ਕਰਾ ਲੱਗਦਾ ਜਾ ਰਿਹਾ, ਪਿੱਛੇ ਪਿੱਛੇ ਆਪਾਂ ਰੇਹ ਗੇਰੀ ਜਾਵਾਂਗੇ ਉਹਨਾਂ ਦੇ। ਬਾਕੀ ਕਹਿ ਤਾਂ ਰਹੇ ਤੇ ਘੰਟੇ ਕੁ ਤੱਕ ਫੋਨ ਕਰਾਂਗੇ ਜੀ, ਗੰਨਾ ਖਦਾਈ ਕਰ ਰਹੇ ਆ। ਦੇਖਦੇ ਹਾਂ, ਅੱਜ ਨਹੀਂ ਤਾਂ ਦੁਪਹਿਰੇ ਬਾਅਦ ਆ ਜੂਗੇ, ਨਹੀਂ ਆਉਣਾ ਇੰਨਾ ਆਪਾਂ ਕਈਆਂ ਨੂੰ ਲਿਆ ਮੈਂ ਕਰਵਾ ਕੇ ਪਿੰਡੇ ਹਿੱਲ ਰਹੇ ਪਿੰਡੇ ਵੀ। ਬਾਕੀ ਪਾਣੀ ਮੈਂ ਰੱਖੀ ਤੀ, ਕੋਈ ਸੈੱਟ ਹੋ ਵੀ ਗਈ। ਇੱਕ ਦੋ ਕਹੀ ਘਰਾਂ ਪਈ ਆ ਪਿੰਡਾ ਟੁੱਟਿਆ ਵਾ, ਉਸ ਪਿੰਡੇ ਪਵਾ ਲਿਆ ਮੈਂ, ਚਾਰ ਕਹੀਆਂ ਤਾਂ ਚਾਹੀਦੀਆਂ। ਲਓ ਜੀ, ਆ ਗਈ ਅੱਜ ਲੇਬਰ ਟਰਾਲੀ ਪਹਿਲੀ, ਕਰਤਿਆ ਸ਼ੁਰੂ। ਤੇ ਚਾਰ ਬੰਦੇ ਹੀ ਆਏ ਬਾਈ। ਬਾਕੀ ਵਧੀਆ ਗਿਰ ਰਿਹਾ ਦੇਖੋ ਰੇ, ਬਹੁਤ ਇੰਨਾ ਇੰਨਾ। ਬਾਕੀ ਟਰੈਲੀ ਹੈ ਚੌਦਾਂ ਸੱਤ। ਡੱਬਾ ਵੀ ਇਸਕਾ ਬਈ ਪੌਣੇ ਤਿੰਨ ਫੁੱਟ ਹੈ ਉੱਪਰ ਨੂੰ ਉੱਚਾ। ਰੇਹ ਬਹੁਤ ਆ ਜਾ ਇਸਮਾ। छोटी का भी एक ही रेट है, बड़ी का भी एक ही रेट है। ਵਹਾਂ ਫੇਰ ਬੜੀ ਉਹ ਲਿਆਉਂਗੇ, ਛੋਟੀ ਕਿਉਂ ਲੈਣੀ? ਆਪਾਂ ਫੇਰ ਯਾਰ ਦੋਸਤ ਵਾਲੀ ਲੈ ਤੇ ਆ।
ਆਏ ਲੇਟ ਹੈ ਬਈ ਥੋੜਾ ਜਿਹਾ, ਬਾਰਾਂ ਵੱਜ ਗਏ, ਦਸ ਵਜੇ ਆਏ ਤੇ ਦਸ ਸਾਢੇ ਦਸ ਵਜੇ। ਬਾਕੀ ਵਿੱਚ ਦਾ ਦੋ ਹੌਲੇ ਹੌਲੇ ਜੇ ਆ, ਪੰਦਰਾਂ ਪੰਦਰਾਂ ਕੁ ਸਾਲ ਦੇ ਆ। ਦੇਖੋ ਇੱਕ ਆਹ ਸਾਹਮਣੇ ਲੱਗਿਆ ਵਾ, ਆ ਵੀ ਚੌਦਾਂ ਕੁ ਸਾਲ ਦਾ ਹੋਣਾ, ਤੇਰਾਂ ਕੁ ਸਾਲ ਦਾ ਮੈਨੂੰ ਲੱਗਦੀ, ਉਹ ਪੰਦਰਾਂ ਕੁ ਸਾਲ ਦਾ ਏ, ਕਾਲੀ ਜੀ ਬਨੈਣ ਵਾਲਾ। ਬਾਕੀ ਇਸ ਇਸ ਖੇਤ ਮਾ ਬਹੁਤ ਸਾਲ ਹੋ ਗਏ ਰੇਹ ਵੀ ਨਹੀਂ ਪਿਆ, ਇਸ ਮਾ ਥੋੜਾ ਜਿਹਾ ਆਪਾਂ ਫਾਲਤੂ ਹੀ ਪਾਉਂਗੇ। ਦੇਖੋ ਡੱਬਾ ਦਿਖ ਰਿਹਾ ਨਾ ਵੀ ਪੌਣੇ ਤਿੰਨ ਫੁੱਟ ਕਾ ਆਇਓ ਸਾਈਡ ਵਾਲੀ ਕਿਨਾਰੀ ਜਿਹੜੀ ਸਾਈਡ ਮਾ ਨੂੰ ਮੋੜੀ ਵੀ ਹੈ। ਬਾਕੀ ਟਾਲੇ ਤੱਕ ਢਾਈ ਫੁੱਟ ਕਾ ਏ। ਰੇਹ ਬਹੁਤ ਆ ਜਾ ਬਈ, ਇਹ ਜਿਹੇ ਟਰਾਲੇ ਦੋ ਗਿਰੇ ਵੇ ਅੱਧੇ ਕਿੱਲੇ ਮੈਂ ਐਨ ਕਾਲਾ ਕਰਦੇ ਆ ਅੱਧੇ ਕਿੱਲੇ ਨੂੰ। ਪਹਿਲੇ ਲੋਹਾਂ ਚੱਲ ਰਿਹਾ। ਬਾਕੀ ਹਵਾ ਬਹੁਤ ਚੱਲ ਗਈ ਅੱਜ ਬਈ, ਪੂਰਾ ਚੱਲ ਰਿਹਾ। ਬਾਕੀ ਖੈਰ ਪਨੀਰੀ ਬਚ ਗਈ, ਬਚਾਅ ਹੋ ਗਿਆ, ਹੁਣ ਤੱਕ ਤਾਂ ਬਚਾਅ ਹੈ। ਬਾਕੀ ਆਪਾਂ ਨੇ ਸਵੇਰੇ ਪਾਣੀ ਪਾਤਿਆ ਹੋਰ, ਕਿਉਂ ਮੀਂਹ ਮੂੰਹ ਆ ਗਿਆ ਜੇ, ਪਾਣੀ ਭਰਿਆ ਹੋਣਾ ਚਾਹੀਦਾ ਪੂਰਾ, ਫਿਰ ਖਰਾਬ ਨਹੀਂ ਹੁੰਦੀ ਬਈ, ਇਕੱਠੀ ਨਹੀਂ ਹੁੰਦੀ। ਬਾਕੀ ਇੱਧਰ ਪੜੋਸੀਆਂ ਨੇ ਬੀਜੀ ਵੀ ਦੇਖੋ ਪਨੀਰੀ ਲੱਗ ਗਈ ਹਰੀ ਹਰੀ ਸੀ ਦੇਖਣ। ਇਹਨਾਂ ਆਪਾਂ ਤੇ ਪਹਿਲਾਂ ਬੋਤੀ ਦੋ ਦਿਨ। ਬਹੁਤ ਆ ਇੰਨਾ ਇੰਨਾ ਦਾ। ਖੁੰਝੇ ਮੈਂ ਬੈਗ ਲੈ ਦੀ, ਰੁਕ ਜਾ, ਖੂੰਜੇ ਮੈਂ ਬੈਗ ਲਾ ਦੇ। ਦੱਸ, ਰੁਕ ਜਾ ਰੁਕ ਜਾ ਰੁਕ ਜਾ, ਓ ਤੁਮ ਰੁਕ ਜਾਓ, ਪਿੱਛੇ ਗਿਰਦੇ ਗੁਣੇ ਮੈਂ। ਸੁੱਖੂ ਚੱਲ ਅੱਗੇ ਨੂੰ।
ਥੋੜੀ ਜੀ ਥੋੜੀ ਜੀ ਓਏ ਡੌਲ ਕੇ ਲਾ ਕੇ ਨਾ ਲੈ ਜਾਊ ਨਾ ਰੱਖ ਪਰਾਂ ਡੌਲ ਵਾ ਚੜਾਊਗਾ। ਚਲ। ਇੱਕ, ਦੋ, ਚਾਰ ਬੰਦੇ ਆਏ। ਆਹੋ, ਇਤਨੇ ਬੰਦੇ ਮੈਂ ਟਾਈਮ ਲੱਗਦਾ ਭਰਨੇ ਮਾ ਵੀ ਥੋੜੀ। ਚੱਲ ਬਸ ਬਸ ਬਸ, ਫਿਰ ਉਹ ਜ਼ਿਆਦਾ ਗਿਰ ਜਾਣਾ ਖਾਦ। ਥੋੜਾ ਨਾ ਡਾਲਾ ਖੋਲੇ ਕਰਾਂ ਜ਼ਿਆਦਾ ਖਾਦ ਨਾ ਕਸੀ ਕਮ ਮਾਰੇ ਕਰੋ, ਫਿਰ ਇੱਕ ਕੇ ਨਾ ਜ਼ਿਆਦਾ ਗਿਰ ਜਾ ਖਾਦ।
नहीं गिरता, वो अपने गिरता है, मारता कहाँ?
हाँ, उसी कह रहे हैं, कसी ना मारे करो ज्यादा,
कसी मारता कहाँ है, अपने आप से गिरता है।
थोड़ा हिसाब से गिरो ना, जैसे गिरे हो ना इस हिसाब से गिरो, तो कहीं ज्यादा कहीं कम। तीए लो मैं पाई तीए मा रोड आया पिया। रुक जा, पहला टाकी खोल दे, पहले खिड़की खोल दे, रुक जा, खिड़की खोल पहला। हाँ रुक जा रुक जा रुक जा रुक जा रुक जा, अभी ना निकले। फिर एक एक, एक निकल गया ना, फिर निकलने का भी दूसरा ना। खिड़की खोल के ना, फिर डाला खोल के फिर चलता हो जाएगा। तीसरे लो में क्या मैं पा, फिर ज्यादा गिरा कसी कम मारना। डाला खुलेगा ना, कसी ना मारी हो ज्यादा, ये अपने आप गिरता होया।
ये कुंडियां खोलो दोनों बराबर। डाला रोक के रखो दो जने। ओ छोटू, डाले को हाथ लगा ले, दब के रखो अंदर को। कुंडी निकाल दे अब।
चल ओकरा निकाल।
शंभू निकले नहीं
नहीं निकाल ओकरा।
हैं?
नहीं चाचा।
रुके रुके छोटे, इसको ऐसे खींचना। आहिस्ता आहिस्ता पकड़ के आराम से। चलो खिड़की पे जाओ आहिस्ता। हो देखो वही काम करा ना। अब कसी ना मारना यहाँ ना, इसमें ये आगे जाके मारियो तुम कसी, फिर ये यहीं खिंड जाएगा कसी के साथ। हाँ खिड़की पे लगो, चलो चल, थोड़ा दूर रखी नाले फिर। चलो रुक जा, चल ऐसा ऐसा थोड़ा गिरे करो, थोड़ा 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 टक मारेगा छोटू ऊपर है, इतना टक क्यों मारता है? ऊपर ना मारेगा टक बड़ा ज्यादा, नीचे ते गिरी जा, नीचे ते पहले। इधर रख दो टू सुखू है, चल रख थोड़ा जा बस।
ਇਸ ਟਰਾਲੀ ਮੈਂ ਹੀ ਸਰ ਜਾਏਗਾ ਇਸ ਮਾ। ਚਲੀ ਚੱਲ, ਚਲੀ ਚੱਲ। ਲਓ ਜੀ, ਉਸ ਦੁਆੜੇ ਮੈਂ ਰਹਿ ਗਈ ਇੱਕ ਫਾਂਟ ਬਈ ਡਾਲੇ ਡਾਲੇ ਕੀ। ਸੋ ਅਗਲੀ ਟਰਾਲੀ ਲਿਆਉਂਗੇ ਆਪਾਂ, ਉਹ ਫਾਂਟ 'ਚ ਡਾਲਾ ਡਾਲਾ ਖੋਲ ਕੇ ਡਾਲੇ 'ਚ ਨੂੰ ਕਰਾ ਦੂੰਗੇ, ਖਿੜਕੀਆਂ ਨਹੀਂ ਖੋਲਣੇ ਦੇ। ਤਾਂ ਇਸ ਕਰਕੇ ਆਪਾਂ ਇਸ ਖੇਤ ਮਾ ਬਾੜ ਲਈ ਵੀ ਚੱਲ ਖਿੜਕੀਆਂ ਮਾ ਨੂੰ ਵੀ ਗੇਰੀ ਜਾਣਾ ਇਹਨਾਂ ਨੇ ਵੀ, ਉਹਦੇ ਮਾ ਫਿਰ ਇਹਨਾਂ ਨੇ ਹਟਣਾ ਹੈ ਨਹੀਂ ਖਿੜਕੀਆਂ ਵਿੱਚ ਵੀ। ਸੋ ਡਾਲਾ ਡਾਲਾ ਚਲਾਉਂਗੇ ਉਹਦੇ ਮਾ, ਡਾਲੇ ਡਾਲੇ ਦੀ ਫਾਂਟ ਹੈ ਇੱਕ। ਤਾਂ ਇੱਕ ਫਾਂਟ ਇਹਦੇ ਮਾ ਆਪਾਂ ਨੇ ਲਾਏ ਦੇਈ ਤਕਰੀਬਨ ਉਸ ਖੁੰਝੇ ਦੇ ਬੜੇ ਤੇ, ਉਸ ਖੁੰਝੇ ਤੇ ਵੜ ਕੇ ਇੱਕ ਘੇਰਾ ਚਗਿਰਦੇ ਦਾ ਨਹੀਂ ਲੱਗਣੇ ਦਾ, ਖੈਰ ਅੱਧਾ ਘੇਰਾ ਲੱਗ ਜੂਗਾ। ਦੇਖੋ ਵਧੀਆ ਗਿਰ ਰਿਹਾ ਰੇ, ਬਹੁਤ ਇੰਨਾ ਇਹਨਾਂ ਦਾ ਰੇ ਵੀ ਪਚਿਆ ਵਾ ਬਈ, ਜਿਹੜਾ ਪਚਿਆ ਵਾ ਰੇ ਹੋਆ ਉਹ ਤਾਂ ਕਿੱਲੇ ਮੈਂ ਤਿੰਨ ਟਰਾਲੀਆਂ ਵੀ ਦੱਸਾਂ ਵੀ ਹਾਂ ਗਿਰਿਆ। ਅੱਛਾ ਜੇ ਕੱਚਾ ਪਾਣਾ, ਕੱਚਾ ਤਾਂ ਫਿਰ ਉਹੀ ਜਿਹੀ ਜਿਹੀਆਂ ਤਿੰਨ ਉਹੀ ਜਿਹੀਆਂ ਛੇ ਪਾਉਂਗੀਆਂ। ਸੁੱਖੂ ਵੀ ਦੇਖ ਕੇ ਆਏ ਨਹੀਂ ਵੀ ਹੌਲੀ ਕਰ ਲਵਾਂ, ਦੇਖ ਕੇ ਰੇਸ ਦੀ ਬਸ ਦੌੜੇ ਰਿਹਾ ਪਹਿਲੇ ਮਾਂ।
ओहो, झटका मारता है।
वो गेयर चेंज करता है गेयर, फिर आप खाद कम हो गया ना, छोटा गेयर करना पड़ता है। ਸੋ ਹੋ ਚੱਲੀ ਖਾਲੀ ਟਰਾਲੀ, ਉਹ ਦੇਖੋ ਸਿਰੇ ਲਗੇ ਜਾਣੀ ਫਾਂਟ ਤਕਰੀਬਨ ਆਹ ਉਹ ਖੁੰਝੇ ਮਾਂ ਨੂੰ ਹੀ ਨਿਕਲ ਜਾਣਾ ਆਪਾਂ ਨੇ। ਤੋ ਇਹ ਹੈ ਆਪਣਾ ਸ਼ੰਭੂ, ਇਹ ਸ਼ੰਭੂ ਹੈ ਸ਼ੰਭੂ, ਇਹ ਜੀਰੀਆਂ ਮੈਂ ਤਾਂ ਆਪਣੇ ਪਾ ਨੌਕਰੀ ਪਾ ਬਈ। ਸੋ ਐਤਕੀ ਫਿਰ ਦੇਖਦੇ ਇਹਨੂੰ ਜੀਰੀ ਮਾ, ਕਹਿ ਤਾਂ ਰਿਹਾ ਆ ਜਾਊਂਗਾ, ਮਾ ਚੱਲ ਆ ਜਾ ਫਿਰ ਸ਼ੇਰਾ।
ਬਾਕੀ ਦੇਖੂਗੇ, ਜਿਹਦਾ ਦਾਣਾ ਪਾਣੀ ਹੋਇਆ ਸੋ ਉਹੀ ਆਊਗਾ। ਗੱਲ ਤਾਂ ਸਾਰੀ ਦਾਣਾ ਪਾਣੀ ਦੀ ਹੈ। ਦਾਣਾ ਪਾਣੀ ਸ਼ੰਭੂ ਦਾ ਹੋਇਆ ਤਾਂ ਸ਼ੰਭੂ ਆ ਜਾਊਗਾ, ਕਾਲੂ ਦਾ ਹੋਇਆ ਕਾਲੂ ਆ ਜਾਊਗਾ। ਇੱਕ ਹੋਰ ਵੀ ਕਰ ਰਿਹਾ ਫੋਨ, ਉਹ ਉਸਕਾ ਹੋਇਆ ਉਹ ਆ ਜਾਏਗਾ। ਦਾਣੇ ਪਾਣੀ ਤੇ ਆ ਕੇ ਗੱਲ ਮੁੱਕਦੀ ਸਾਰੀ ਬਾਈ। ਇਹ ਤੀ ਆਪਣੀ ਤੀਹ ਟਰਾਲੀ ਬਾਈ, ਦੋ ਟਰਾਲੀਆਂ ਪਹਿਲਾਂ ਗਿਰ ਲੀਆਂ, ਆ ਤੀਹ ਹੈ। ਸੋ ਲਗਭਗ ਉਸਮਾ ਉਸਮਾ ਢਾਈ ਟਰਾਲੀਆਂ ਪੈ ਜਾਣੀਆਂ ਬਾਈ ਪੰਜ ਕਨਾਲ ਮਾ, ਬਹੁਤ ਹੈ ਢਾਈ ਟਰਾਲੀਆਂ। ਉਹੀ ਲਗਭਗ ਕਿੱਲੇ ਮਾ ਚਾਰ ਟਰਾਲੀਆਂ, ਸਾਢੇ ਚਾਰ ਟਰਾਲੀਆਂ ਪਈ ਜਾਊਗੀਆਂ, ਤਾਂ ਵਧੀਆ ਰੇਹ ਗਿਰੀ ਜਾਊਗਾ ਇੰਨਾ ਇੰਨਾ, ਕੋਈ ਘੱਟ ਨਹੀਂ, ਪੂਰਾ ਰੇਹ ਗਿਰ ਰਿਹਾ। ਚਾਰ ਪਾ ਦੂੰਗੇ, ਚਾਰ ਚਾਰ ਪਾ ਕੇ ਬਾਕੀ ਜਿਹੜਾ ਮੈਂ ਥੋੜਾ ਜਿਹਾ ਖੇਤ ਬੋਦੇ ਆ ਉਹਨਾਂ ਮਾ ਜਿਹੜਾ ਬਚੂਗਾ ਰੇਹ, ਬਾਕੀ ਫਿਰ ਆਪਾਂ ਦੋ ਦੋ ਟਰਾਲੀਆਂ ਫਿਰ ਗੇਰ ਦੂੰਗੇ। ਸੋ ਆਏ ਆ ਵੀ ਇੱਕ ਵਾਰ ਸਾਰੇ ਖੇਤਾਂ ਮਾ ਗਿਰ ਜਾਵੇ ਚਾਰ ਚਾਰ ਟਰਾਲੀਆਂ ਤਾਂ ਵਧੀਆ। ਉਹਦੇ ਬਾਅਦ ਜੇ ਬਚੀਆਂ ਟਰਾਲੀਆਂ ਤਾਂ ਆਪਾਂ ਇਸ ਤਰ੍ਹਾਂ ਇਹ ਥੋੜਾ ਜ਼ਿਆਦਾ ਬੁੱਦਾ ਦਾ ਬਹੁਤ ਟਾਈਮ ਬਾਅਦ ਰੇਹ ਪਿਆ ਇਹਦੇ ਮਾ, ਇਹਦੇ ਮਾ ਪਾ ਦੂੰਗੇ ਆਪਾਂ ਦੋ ਤਿੰਨ ਟਰਾਲੀਆਂ ਹੋਰ, ਦੋ ਦੇਖ ਲੂੰਗੇ ਜਿਸ ਤਰ੍ਹਾਂ ਵੀ ਹੋਇਆ। ਬਸ ਹੋ ਗਈ ਖਾਲੀ ਟਰਾਲੀ, ਉਹੀ ਖੁੰਝੇ ਤੱਕ ਪਹੁੰਚ ਗਈ ਸਮਝ। ਚਲੋ ਲਾਓ ਡਾਲਾ, ਕਰੋ ਸਾਫ।